ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Khabar Punjab Di ਤੇ ਮੈਂ ਬਠਿੰਡਾ ਤੋਂ ਜਸਕਰਨ ਸਿੰਘ। ਬਠਿੰਡਾ ਦੇ ਖੇਡ ਸਟੇਡੀਅਮ ਵਿਖੇ ਛੱਬੀ ਜਨਵਰੀ ਨੂੰ ਪੰਜਾਬ ਦੇ ਜਿਹੜੇ ਸਪੀਕਰ ਨੇ ਸਾਡੇ ਕੁਲਤਾਰ ਸਿੰਘ ਸੰਧਵਾਂ, ਉਹਨਾਂ ਵੱਲੋਂ ਝੰਡਾ ਲਹਿਰਾਇਆ ਜਾਣਾ ਹੈ ਤੇ ਅੱਜ ਰਿਹਾਸਲ ਸ਼ੁਰੂ ਹੋ ਚੁੱਕੀ ਹੈ। ਲੇਕਿਨ ਰਿਹਾਸਲ ਤੋਂ ਪਹਿਲਾਂ ਇੱਥੇ ਪਿਛਲੇ ਦਿਨੀ ਜਿਹੜਾ ਬਠਿੰਡਾ ਦੇ ਖੇਡ ਸਟੇਡੀਅਮ ਵਿਖੇ ਇੱਕ ਸ- ਇੱਥੇ ਧਾਰਮਿਕ ਸਮਾਗਮ ਹੋਇਆ ਸੀ, ਜਿਸ ਦੇ ਵਿੱਚ ਲੱਖਾਂ ਦੀ ਗਿਣਤੀ ਦੇ ਵਿੱਚ ਦੇਸ਼ ਵਿਦੇਸ਼ ਤੋਂ ਲੋਕ ਪਹੁੰਚੇ ਸਨ। ਤੇ ਇੱਥੇ ਅਸੀਂ ਜੇ ਆਪਾਂ ਗੱਲ ਕਰੀਏ ਤੇ ਇੱਥੇ ਇਹ ਇਹ ਆਪਣਾ ਟੈਂਟ ਹੈ, ਉਹ ਜੀ ਹੁਣ ਪੱਟਿਆ ਗਿਆ। ਰਿਹਾਸਲ ਸ਼ੁਰੂ ਹੋ ਚੁੱਕੀ ਹੈ। ਬੱਚਿਆਂ ਦਾ ਪੈਰ ਅਗਰ ਇਸ ਦੇ ਵਿੱਚ ਪੈ ਜਾਂਦਾ ਹੈ ਤਾਂ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਹੋ ਸਕਦਾ ਹੈ। ਜੇ ਆਪਾਂ ਗੱਲ ਕਰੀਏ ਤੇ ਅਜੇ ਤੱਕ ਇਹਦੀ ਸਫਾਈ ਨਹੀਂ ਕੀਤੀ ਗਈ ਤੇ ਇੱਥੇ ਜਿਹੜਾ ਕੱਚ ਹੈ ਉਹ ਬਹੁਤ ਜ਼ਿਆਦਾ ਖਿਲਰਿਆ ਹੋਇਆ ਦਿਖਾਈ ਦੇ ਰਿਹਾ। ਮੈਂ ਮੇਰੇ ਸਾਥੀ ਨੂੰ ਕਹੂੰਗਾ ਇੱਕ ਵਾਰੀ ਇਹ ਸਾਰਾ ਕੱਚ ਹੈ ਜਿਹੜਾ ਇਹ ਜ਼ਰੂਰ ਦਿਖਾਉਣ। ਇਹ ਕੱਚ ਪਿਆ ਜਿਹੜਾ ਇੱਥੇ ਇਹ ਪਿਆ ਹੈ। ਭਾਵੇਂ ਇਸ ਚੀਜ਼ ਤੋਂ ਉਪ ਜ਼ਿਲ੍ਹਾ ਸਿੱਖਿਆ ਅਫਸਰ ਵੀ ਸਾਡੇ ਉਹਨਾਂ ਵੱਲੋਂ ਇਸ ਦੀ ਇਸ ਤੋਂ ਇਨਕਾਰੀ ਕੀਤੀ ਗਈ ਹੈ, ਲੇਕਿਨ ਇਹ ਕੱਚ ਸਾਰਾ ਪਿਆ ਹੈ, ਕਿਸੇ ਵੇਲੇ ਵੀ ਕਿਸੇ ਬੱਚੇ ਦੇ ਪੈਰ 'ਚ ਵ- ਵ- ਵੱਜ ਸਕਦਾ ਹੈ। ਅਗਰ ਬੱਚਿਆਂ ਦਾ ਧਿਆਨ ਪੀਟੀ ਸ਼ੋਅ ਦੇ ਵਿੱਚ ਹੋਵੇਗਾ ਤੇ ਅਗਰ ਕਿਸੇ ਬੱਚੇ ਦਾ ਪੈਰ ਖੱਡੇ ਦੇ ਵਿੱਚ ਦੇ ਵਿੱਚ ਵੱਜਦਾ ਹੈ ਤਾਂ ਉਸ ਦੇ ਨਾਲ ਬੱਚੇ ਦਾ ਨੁਕਸਾਨ ਵੀ ਹੋ ਸਕਦਾ ਹੈ ਕਿਸੇ ਤਰ੍ਹਾਂ ਦਾ। ਲੇਕਿਨ ਇਸ ਸੰਬੰਧੀ ਜਦੋਂ ਅੱਜ ਅਸੀਂ ਉਹਨਾਂ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਇੱਥੇ ਜਿਹੜਾ ਸਾਡੇ ਸਪੀਕਰ ਨੇ ਕੁਲਤਾਰ ਸਿੰਘ ਸੰਧਵਾਂ, ਉਹਨਾਂ ਵੱਲੋਂ ਇੱਥੇ ਝੰਡਾ ਲਹਿਰਾਇਆ ਜਾਣਾ ਤੇ ਉਹਨਾਂ ਵੱਲੋਂ ਤਿਆਰੀਆਂ ਜਿਹੜੀਆਂ ਨੇ ਉਹ ਪੂਰੀਆਂ ਨੇ। ਲੇਕਿਨ ਇੱਥੇ ਹਜੇ ਤੱਕ ਜੇ ਆਪਾਂ ਜਗ੍ਹਾ ਦੀ ਗੱਲ ਕਰੀਏ, ਜਗ੍ਹਾ ਇਹ ਸਾਰੀ ਥੱਲੋਂ ਹਜੇ ਤੱਕ ਗਿੱਲੀ ਹੈ। ਬੱਚਿਆਂ ਦੇ ਕੋਲ, ਜਿਹੜੇ ਸਰਕਾਰੀ ਸਕੂਲਾਂ ਦੇ ਬੱਚੇ ਨੇ, ਉਹਨਾਂ ਕੋਲ ਇੱਕ ਇੱਕ ਦੋ ਦੋ ਵਰਦੀਆਂ ਹੁੰਦੀਆਂ। ਵਰਦੀ ਪਾ ਕੇ ਬੱਚੇ ਆਉਂਦੇ ਤੇ ਉਸ ਤੋਂ ਬਾਅਦ ਸੁੱਕਦੀਆਂ ਵੀ ਨਹੀਂ ਹੈ। ਜੇ ਆਪਾਂ ਗੱਲ ਕਰੀਏ ਤਾਂ ਉਹਨਾਂ ਨੂੰ ਬੱਚਿਆਂ ਨੂੰ ਕਾਫੀ ਸਮੱਸਿਆ ਇਸ ਨੂੰ ਲੈ ਕੇ ਆਵੇਗੀ। ਤੇ ਆਓ ਉਸ ਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਸਾਡੇ ਆਪਣਾ ਉਪ ਜ਼ਿਲ੍ਹਾ ਸਿੱਖਿਆ ਅਫਸਰ ਇਕਬਾਲ ਸਿੰਘ ਬੁੱਟਰ।
ਇਕਬਾਲ ਸਿੰਘ, ਉਪ ਜ਼ਿਲ੍ਹਾ ਸਿੱਖਿਆ ਅਫਸਰ, ਸੈਕੰਡਰੀ ਸਿੱਖਿਆ ਬਠਿੰਡਾ। ਤਾਂ ਛੱਬੀ ਜਨਵਰੀ ਨੂੰ ਲੈ ਕੇ ਅੱਜ ਅ, ਵੈਸੇ ਤਾਂ ਕੱਲ੍ਹ ਤੋਂ ਹੀ ਅ, ਸਾਡੀ ਜਿਹੜੀ ਪ੍ਰੈਕਟਿਸ ਹੈ ਉਹ ਸ਼ੁਰੂ ਕੀਤੀ ਗਈ ਹੈ। ਤਾਂ ਵੱਖਰੇ ਵੱਖਰੇ ਪੱਚੀ ਦੇ ਕਰੀਬ ਜਿਹੜੇ ਸਾਡੇ ਸਕੂਲ ਨੇ, ਉਹਨਾਂ ਦੇ ਸਾਢੇ ਸੋਲਾਂ ਸੌ ਜਿਹੜਾ ਵਿਦਿਆਰਥੀ ਹੈ, ਲੜਕੇ ਔਰ ਲੜਕੀਆਂ, ਉਹ ਇਸ ਪੀਟੀ ਸ਼ੋਅ 'ਚ ਭਾਗ ਲੈ ਰਿਹਾ, ਅ, ਜਿਸ ਨੂੰ ਤੁਸੀਂ ਲਾਈਵ ਦੇਖ ਲਿਆ ਹੈ। ਕਿਉਂਕਿ ਸਾਡੇ ਇਹ ਬੱਚੇ ਉਹੀ ਨੇ ਲਗਭਗ ਇਹਨਾਂ ਚੋਂ ਬਹੁਤੇ ਜਿਹੜੇ ਹਰ ਸਾਲ ਪੰਦਰਾਂ ਅਗਸਤ ਔਰ ਛੱਬੀ ਜਨਵਰੀ ਨੂੰ ਉਹੀ ਸਕੂਲ ਨੇ ਔਰ ਥੋੜ੍ਹੇ ਹੇਰ ਫੇਰ ਨਾਲ ਜਿਹੜੇ ਬੱਚੇ ਉਹ ਇਹਦੇ 'ਚ ਸ਼ਾਮਲ ਹੁੰਦੇ ਰਹਿੰਦੇ ਨੇ। ਤਾਂ ਇਹਨਾਂ ਦੀ ਪ੍ਰੈਕਟਿਸ ਹੈ ਜਿਹੜੀ ਉਹ ਆਲਰੇਡੀ ਹੋਈ ਹੋਈ ਹੁੰਦੀ ਹੈ। ਅਸੀਂ ਉਸ ਨੂੰ ਲਗਾਤਾਰ ਹੈ ਜਿਹੜੀ ਰਿਹਰਸਲ ਕਰਕੇ ਬੱਚਿਆਂ ਨੂੰ ਤਰਾਸ਼ਣਾ ਹੁੰਦਾ। ਤਾਂ ਸਰਦਾਰ ਨਾਜਰ ਸਿੰਘ ਜੀ ਔਰ ਉਹਨਾਂ ਦੀ ਜਿਹੜੀ ਸਾਰੀ ਟੀਮ ਹੈ, ਉਹਨੇ ਅੱਜ ਜਿਹੜਾ ਗਰਾਊਂਡ ਹੈ ਉਹ ਮਾਰਕ ਕਰ ਲਿਆ ਔਰ ਮੈਂ ਵੀ ਲਾਈਵ ਦੇਖੀ ਆ ਕੇ, ਤਾਂ ਅ, ਬੜੇ ਵਧੀਆ ਜਿਹੜੀ ਪਰਫਾਰਮੈਂਸ ਹੈ ਉਹ ਬੱਚਿਆਂ ਦੀ ਹੈ। ਔਰ ਜਿਹੜੇ ਸਾਡੇ ਕੋਲੇ ਪੰਜ ਛੇ ਦਿਨ ਰਹਿੰਦੇ ਨੇ, ਤਾਂ ਉਹਨਾਂ 'ਚ ਸਾਡੇ ਜਿਹੜੇ ਬੱਚੇ ਨੇ ਉਹ ਪੂਰੀ ਤਿਆਰੀ ਨਾਲ, ਕਿਉਂਕਿ ਇਸ ਵਾਰ ਪੰਜਾਬ ਸਰਕਾਰ ਵਿਧਾਨ ਸਭਾ ਦੇ ਮਾਣਯੋਗ ਸਪੀਕਰ ਸਰਦਾਰ ਕੁਲਤਾਰ ਸਿੰਘ ਜੀ ਸੰਧਵਾਂ ਝੰਡਾ ਲਹਿਰਾਉਣ ਦੀ ਜਿਹੜੀ ਰਸਮ ਹੈ ਉਹ ਛੱਬੀ ਜਨਵਰੀ ਨੂੰ ਕਰਨਗੇ, ਔਰ ਸਾਡੇ ਇਹ ਜਿਹੜੇ ਸਾਰੇ ਵਿਦਿਆਰਥੀ ਨੇ ਤਾਂ ਉਹਨਾਂ ਦੇ ਸਾਹਮਣੇ ਆਪਣਾ ਜਿਹੜਾ ਪੀਟੀ ਸ਼ੋਅ ਹੈ ਉਹਦਾ ਜਿਹੜਾ ਵੱਖਰਾ ਹੀ ਇੱਕ ਜਿਹੜਾ ਨਜ਼ਾਰਾ ਹੈ ਉਹ ਪੇਸ਼ ਕਰਨਗੇ। ਤਾਂ ਉਸ ਦਿਨ ਤੁਸੀਂ ਵੀ ਦੇਖਿਓ, ਤੁਹਾਨੂੰ ਵੀ ਸੱਦਾ ਸਰ।
ਬਹੁਤ ਹੈਗੀ, ਥਾਂ ਵੀ ਗਿੱਲਾ ਹੈਗਾ। ਸਰਕਾਰੀ ਸਕੂਲਾਂ ਦੇ ਗਰੀਬ ਘਰਾਂ ਦੇ ਬੱਚੇ ਵੀ ਹੈਗੇ, ਇੱਕ ਇੱਕ ਕਮੀਜ਼ ਹੁੰਦੀ ਹੈ, ਇੱਕ ਇੱਕ ਹੀ ਬੂਟ ਹੁੰਦੇ ਆ, ਉਹ ਵੀ ਗਿੱਲੇ ਹੋ ਜਾਂਦੇ।
ਇਸੇ ਗੱਲ ਨੂੰ ਧਿਆਨ 'ਚ ਰੱਖਦਿਆਂ ਸਾਡੇ ਮਾਣਯੋਗ ਸਿੱਖਿਆ ਮੰਤਰੀ ਪੰਜਾਬ ਹਰਜੋਤ ਬੈਂਸ ਜੀ ਨੇ, ਭਾਵੇਂ ਇਹ ਪੀਟੀ ਸ਼ੋਅ ਦੀ ਤਿਆਰੀ ਹੈ ਤੇ ਭਾਵੇਂ ਸਾਡੀਆਂ ਰੂਟੀਨ ਦੀਆਂ ਕਲਾਸਾਂ ਲੱਗਦੀਆਂ ਨੇ, ਤਾਂ ਬੱਚਿਆਂ ਨੂੰ ਇਸ ਗੱਲ ਵਾਸਤੇ ਛੋਟ ਦਿੱਤੀ ਹੈ ਵੀ ਉਹ ਕੋਈ ਵੀ ਜਿਹੜਾ ਗਰਮ ਕੱਪੜਾ ਜਿਹੜਾ ਉਹਨਾਂ ਦੀ ਵਰਦੀ ਦਾ ਪਾਰਟ ਹੈ ਨਹੀਂ ਭਾਵੇਂ, ਤਾਂ ਉਹ ਪਹਿਨ ਕੇ ਆ ਸਕਦੇ ਆ ਤਾਂ ਕਿ ਉਹ ਸਰਦੀ ਤੋਂ ਬਚੇ ਰਹਿਣ। ਇਹ ਗੱਲ ਠੀਕ ਹੈ ਵੀ ਬੱਚਿਆਂ ਕੋਲੇ ਵਰਦੀ ਹੈ ਜਿਹੜੀ ਉਹ ਸੀਮਤ ਹੈ, ਇਹਨਾਂ ਦਿਨਾਂ 'ਚ ਵਰਦੀ ਨੂੰ ਧੋਣਾ ਸੁਕਾਉਣ 'ਤੇ ਸਮਾਂ ਲੱਗਦਾ ਹੈ। ਇਸੇ ਕਰਕੇ ਹੀ ਮਾਣਯੋਗ ਸਿੱਖਿਆ ਮੰਤਰੀ ਜੀ ਨੇ ਜਿਹੜੇ ਸਾਡੇ ਸਕੂਲੀ ਵਿਦਿਆਰਥੀ ਨੇ ਉਹਨਾਂ ਨੂੰ ਵਰਦੀ 'ਚ ਕਿਸੇ ਤਰ੍ਹਾਂ ਦੀ ਵੀ ਜਿਹੜੀ ਗਰਮ ਕੱਪੜੇ ਆ ਉਹ ਪਾਉਣ ਦੀ ਜਿਹੜੀ ਇਜਾਜ਼ਤ ਹੈ ਉਹ ਦਿੱਤੀ ਹੈ। ਨਹੀਂ, ਅੱਜ ਇਸ ਤਰ੍ਹਾਂ ਦੀ ਸੰਭਾਵਨਾ ਨਹੀਂ ਹੈ, ਕਿਉਂਕਿ ਕੱਲ੍ਹ ਤੀਕਰ ਇਹ ਜਿਹੜਾ ਗਰਾਊਂਡ ਹੈ ਉਹਦੇ 'ਚ ਸਫਾਈ ਦੀ ਕੋਈ ਸਮੱਸਿਆ ਸੀ। ਕੱਲ੍ਹ ਅਸੀਂ ਬੱਚਿਆਂ ਨੂੰ ਇਸੇ ਕਰਕੇ ਗਰਾਊਂਡ 'ਤੇ ਨਹੀਂ, ਟਰੈਕ 'ਤੇ ਜਿਹੜੇ ਆ ਪੀਟੀ ਸ਼ੋਅ ਹੈ ਉਹ ਕਰਵਾਇਆ, ਪਰੰਤੂ ਅੱਜ ਇਸ ਤਰ੍ਹਾਂ ਦੀ ਕੋਈ ਇੱਥੇ ਨਹੀਂ।
ਤੁਸੀਂ ਹੁਣੇ ਆਪਦੇ ਅੱਖੀਂ ਦੇਖ ਸਕਦੇ ਹੋ ਜੀ, ਕੱਚ ਪਿਆ,
ਕੱਚ ਤਾਂ ਬਹੁਤ ਜਗ੍ਹਾ ਪਿਆ, ਤਾਰਾਂ।
ਪੂਰਾ ਕੱਚ ਫੁੱਟਿਆ ਹੋਇਆ ਹੈ।
ਨਹੀਂ, ਚਲੋ ਆਪਾਂ ਦੇਖ ਲੈਂਦੇ ਹਾਂ। ਕੋਈ ਵੈਸੇ ਇਸ ਤਰ੍ਹਾਂ ਦਾ ਕੋਈ ਇਸ਼ੂ ਨਹੀਂ ਵੀ ਜਿਹੜਾ ਕੱਚ ਨਹੀਂ ਹੋ ਸਕਦਾ, ਕਿਉਂਕਿ ਚਲੋ ਸਫਾਈ ਦੀ ਵੀ ਗੱਲ ਕਰੀਏ, ਸਾਡਾ ਸੋਲਾਂ ਸੌ ਬੱਚਾ ਖੜਾ ਉੱਥੇ, ਤਾਂ ਬੱਚੇ ਨੂੰ ਵੀ ਪਤਾ ਲੱਗ ਜਾਂਦਾ ਵੀ ਇੱਥੇ ਕੱਚ ਹੈ ਜਾਂ ਨਹੀਂ ਹੈ। ਚਲੋ ਆਪਾਂ ਦੇਖ ਲੈਂਦੇ ਹਾਂ, ਕਿਸੇ ਕਾਰਨਰ 'ਤੇ ਕੋਈ ਅਜਿਹਾ ਹੋ ਸਕਦਾ ਤਾਂ ਅਸੀਂ ਜ਼ਰੂਰ, ਕਿਉਂਕਿ ਇਹ ਡਿਊਟੀ ਆ ਜਿਹੜੀ ਉਹ ਨਗਰ ਨਿਗਮ ਬਠਿੰਡਾ ਦੀ ਆ, ਜੇ ਕੋਈ ਇਸ ਤਰ੍ਹਾਂ ਦੀ ਕੋਈ ਉੱਨੀ ਇੱਕੀ ਹੈਗੀ ਆ ਤਾਂ ਉਹ ਅਸੀਂ ਹੁਣੇ ਹੀ ਰਿਮੂਵ ਆ ਜਿਹੜੀ ਉਹ ਕਰਵਾ ਦਿੰਦੇ।